ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰੂ ਦੇ ਬਚਨਾਂ ਨੂੰ ਮੰਨਣਾ। ਮੈਂ ਆਪ ਜੀ ਦੇ ਨਾਲ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਜੀਵਨ ਦੀ ਸਾਂਝ ਪਾਉਣ ਲੱਗਾ ਪਿਆਰਿਓ, ਅੱਜ ਦੇ ਦਿਨ ਨੂੰ ਮੁੱਖ ਰੱਖ ਕੇ। ਪਿਆਰਿਓ, ਜਰਾ ਸੋਚਿਓ, ਤਕਰੀਬਨ ਅਸੀਂ ਸਾਢੇ ਪੰਜ ਸੌ ਸਾਲ ਤੋਂ ਬਾਅਦ ਅਸੀਂ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾ ਚੁੱਕੇ ਹਾਂ ਹੁਣ ਤੱਕ। ਗੁਰੂ ਨੂੰ ਅਸੀਂ ਮੰਨਦੇ ਹਾਂ, ਇਹੀ ਦੁਹਾਈਆਂ ਪਾ ਪਾ ਕੇ ਗੱਲ ਕਰਦੇ ਹਾਂ ਕਿ ਅਸੀਂ ਗੁਰੂ ਨੂੰ ਮੰਨਦੇ ਹਾਂ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਇਹਨਾਂ ਜਿਹੜੀ ਅਸੀਂ ਅੱਜ ਸਰਾਧ ਮਨਾ ਕੇ ਹਟੇ ਹਾਂ ਜਾਂ ਮਨਾ ਰਹੇ ਹਾਂ ਪਿਛਲੇ ਪੰਦਰਾਂ ਦਿਨਾਂ, ਕੀ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਇਸ ਚੀਜ਼ ਤੁਹਾਨੂੰ ਆਗਿਆ ਦਿੱਤੀ ਹੈ? ਧੰਨ ਗੁਰੂ ਨਾਨਕ ਪਾਤਸ਼ਾਹ ਨੇ ਵਹਿਮਾਂ ਭਰਮਾਂ ਪਖੰਡਾਂ ਦਾ ਡਟ ਕੇ ਵਿਰੋਧ ਕੀਤਾ। ਅਸੀਂ ਫੇਰ ਉੱਥੇ ਦੇ ਉੱਥੇ ਖੜੇ ਰਹੇ। ਅਸੀਂ ਸਗੋਂ ਤਰੀਕਾ ਬਦਲ ਲਿਆ। ਮੈਂ ਤੇ ਹੈਰਾਨ ਹੋ ਗਿਆ। ਅਸੀਂ ਤਰੀਕਾ ਬਦਲ ਲਿਆ, ਦੂਜੇ ਪੰਡਤਾਂ ਨੂੰ ਛਕਾਤਾ, ਸਾਡੇ ਵਾਲੇ ਕਹਿੰਦੇ ਚਲੋ ਪੰਜ ਸਿੱਖਾਂ ਨੂੰ ਛਕਾ ਦਿਓ। ਪਿਆਰਿਓ, ਪੰਜ ਗੁਰਸਿੱਖਾਂ ਨੂੰ ਪ੍ਰਸ਼ਾਦਾ ਛਕਾਉਣਾ ਬਹੁਤ ਵੱਡੀ ਗੱਲ ਹੈ, ਕੋਈ ਛੋਟੀ ਨਹੀਂ। ਪਰ ਉਹਦੇ ਪਿੱਛੇ ਭਾਵਨਾ ਕੀ ਹੈ? ਉਹਦੇ ਪਿੱਛੇ ਭਾਵਨਾ ਕੀ ਹੈ? ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਚਾਰ ਉਦਾਸੀਆਂ ਕੀਤੀਆਂ ਨੇ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਬਾਰ-ਬਾਰ ਆਇਆ, ਮੈਂ ਕਹਿੰਦੇ ਜੀਵਤ ਪਿਤਰ ਨ ਮਾਨੈ ਕੋਊ ਮੋਇਆ ਸਾਧ ਕਰਾਈ। ਜਿਉਂਦੇ ਜੀ ਅਸੀਂ ਇਹਨਾਂ ਨੂੰ ਮੰਨਦੇ ਨਹੀਂ, ਇਹਨਾਂ ਦਾ ਕਹਿਣਾ ਨਹੀਂ ਮੰਨਦੇ। ਉਹ ਬਿਲਕ ਕੇ ਮਰ ਜਾਂਦੇ ਨੇ, ਮੇਰੇ ਕੋਲ ਬਹਿ ਜਾ, ਤੈਨੂੰ ਮੈਂ ਚਾਰ ਗੱਲਾਂ ਸੁਣਾਵਾਂ, ਤਜਰਬੇ ਦੀਆਂ ਤੇਰੇ ਕੰਮ ਆਉਣਗੀਆਂ। ਉਦੋਂ ਸਾਡਾ ਫੋਨ ਨਹੀਂ ਛਡਾਉਂਦਾ। ਉਹ ਵਿਚਾਰੇ ਤਰਸ ਕੇ ਮਰ ਜਾਂਦੇ ਨੇ ਵੀ ਸਾਨੂੰ ਫਲਾਣੀ ਚੀਜ਼ ਦਿਓ, ਦੇ ਦਿਓ, ਸਾਡਾ ਚਿੱਤ ਕਰਦਾ। ਉਦੋਂ ਅਸੀਂ ਧਿਆਨ ਨਹੀਂ ਦਿੰਦੇ, ਸਾਡੇ ਕੋਲ ਟਾਈਮ ਹੀ ਨਹੀਂ ਹੁੰਦਾ। ਤੇ ਹੁਣ ਜਦੋਂ ਮਰ ਗਏ ਨੇ ਫਿਰ ਛੱਤੀ ਪ੍ਰਕਾਰ ਦੇ ਭੋਜਨ ਤਿਆਰ ਹੋਈ ਜਾਂਦੇ ਪਏ ਨੇ। ਗੱਲ ਸੋਚਣ ਵਾਲੀ ਹੈ ਨਾ ਪਿਆਰਿਓ, ਅਸੀਂ ਕਿੱਥੇ ਤੁਰ ਪਏ ਹਾਂ, ਕਿਸ ਪਾਸੇ ਨੂੰ ਚੱਲ ਪਏ ਹਾਂ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਇਹ ਚੀਜ਼ ਦਾ ਵਿਰੋਧ ਕੀਤਾ। ਗੁਰੂ ਘਰ ਵਿੱਚ ਅੰਨ ਜਲ ਦੇਣਾ ਬਹੁਤ ਵੱਡੀ ਗੱਲ ਹੈ, ਗੁਰੂ ਦੀ ਸੰਗਤ ਵਿੱਚ ਹਿੱਸਾ ਪਾਉਣਾ। ਪਰ ਪਿਆਰ ਵਾਲਿਓ, ਅਸੀਂ ਕਿਸ ਭਾਵਨਾ ਰੱਖ ਕੇ ਬਹਿ ਗਏ ਹਾਂ?
ਧੰਨ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਉਦਾਸੀ ਤੇ ਗਏ ਨਾ, ਭਾਈ ਮਰਦਾਨਾ ਜੀ ਨਾਲ ਨੇ, ਇੱਕ ਚੌਧਰੀ ਦੁਨੀ ਚੰਦ ਹੋਇਆ ਪਿਆਰ ਵਾਲੇ, ਦੋ ਵਾਰੀ ਉਹਦੇ ਨਾਲ ਮੁਲਾਕਾਤ ਹੋਈ ਗੁਰੂ ਨਾਨਕ ਪਾਤਸ਼ਾਹ ਦੀ। ਜਦੋਂ ਪਹਿਲੀ ਵਾਰ ਦੁਨੀ ਚੰਦ ਚੌਧਰੀ ਨੂੰ ਮਿਲੇ, ਉਹਨੇ ਆਪਣੇ ਕੋਠੇ ਤੇ ਨਾ ਸੱਤ ਝੰਡੀਆਂ ਲਾਈਆਂ ਸੀ ਕਿ ਮੇਰੇ ਕੋਲ ਸੱਤ ਲੱਖ ਰੁਪਈਆ, ਉਸ ਵੇਲੇ ਦੀ ਗੱਲ ਕਰ ਰਿਹਾ ਮੈਂ, ਜਦੋਂ ਰੁਪਈਆ ਵੀ ਇੱਕ ਟਕਾ ਵੀ ਨਹੀਂ ਲੱਭਦਾ। ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਨੇ ਵੀਹ ਰੁਪਏ ਨਹੀਂ, ਵੀਹ ਟੰਕਿਆਂ ਟੰਕਿਆਂ ਦਾ ਲੰਗਰ ਲਾਇਆ, ਉਦੋਂ ਟੰਕੇ ਹੀ। ਉਹਨੇ ਸੱਤ ਲੱਖ ਰੁਪਈਆ ਇਕੱਠਾ ਕੀਤਾ, ਉਹਦੇ ਸੱਤ ਝੰਡੀਆਂ ਲਾਈਆਂ ਹੋਈਆਂ। ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਉਹ ਚਰਨਾਂ ਦੇ ਵਿੱਚ ਆਇਆ ਤੇ ਗੁਰੂ ਨਾਨਕ ਪਾਤਸ਼ਾਹ ਨੇ ਉਹਨੂੰ ਸੂਈ ਦਿੱਤੀ, ਕਿਹਾ ਦੁਨੀ ਚੰਦ ਰਾਜਾ, ਇਹ ਸੂਈ ਲੈ ਲੈ ਸਾਡੇ ਕੋਲ, ਅਸੀਂ ਤੇਰੇ ਕੋਲ ਅਗਲੇ ਜਹਾਨ ਵਿੱਚ ਲੈ ਲਾਂਗੇ। ਦੁਨੀ ਚੰਦ ਨੇ ਉਹ ਸੂਈ ਫੜ ਲੈਂਦਾ, ਸੂਈ ਫੜ ਕੇ ਆਪਣੇ ਘਰ ਵਿੱਚ ਲੈ ਜਾਂਦਾ, ਆਪਣੀ ਪਤਨੀ ਨਾਲ ਸਲਾਹ ਕਰਦਾ। ਅੱਗੇ ਪਤਨੀ ਕਰਮਾਂ ਵਾਲੀ ਹੈ, ਉਹ ਬੰਦਗੀ ਨਾਲ ਜੁੜੀ ਹੋਈ ਹੈ, ਸਿਆਣੀ ਹੈ। ਕਿਹਾ ਸਵਾਮੀ ਜੀ, ਅੱਗੇ ਤੇ ਅਸੀਂ ਕੁਛ ਵੀ ਨਹੀਂ ਲੈ ਕੇ ਜਾ ਸਕਦੇ, ਅਸੀਂ ਖਾਲੀ ਹੱਥ ਜਾਣਾ, ਅਸੀਂ ਸੂਈ ਕਿੱਥੋਂ ਅੱਗੇ ਦੇ ਦਿਆਂਗੇ? ਜਦੋਂ ਇਹ ਗੱਲਾਂ ਸੁਣੀਆਂ ਤੇ ਦੁਨੀ ਚੰਦ ਆਪਣੀ ਪਤਨੀ ਨੂੰ ਲੈ ਕੇ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਆ ਜਾਂਦਾ। ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਆਉਂਦਾ, ਉੱਥੇ ਆ ਕੇ ਬੇਨਤੀ ਕਰਦਾ, ਸਤਿਗੁਰ, ਅਗਲੇ ਜਹਾਨ ਵਿੱਚ ਤਾਂ ਨੰਗੇ ਨੰਗੇ ਪੈਰੀ ਨੰਗੇ ਪਿੰਡੇ ਜਾਣਾ ਹੈ, ਖਾਲੀ ਹੱਥ ਜਾਣਾ ਹੈ, ਮੈਂ ਤੁਹਾਡੀ ਸੂਈ ਕਿਵੇਂ ਉੱਥੇ ਪਹੁੰਚਾ ਦਿਆਂਗਾ? ਤੇ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਉਸ ਵੇਲੇ ਸਮਝਾਇਆ, ਦੁਨੀ ਚੰਦ, ਅਜੇ ਦੀਆਂ ਸੱਤ ਝੰਡੀਆਂ ਲਾ ਕੇ ਬੈਠਾ, ਫਿਰ ਇਹ ਕਿੱਥੇ ਤੇਰੇ ਨਾਲ ਜਾਣਗੀਆਂ, ਇਹ ਕਿੱਥੇ ਤੇਰੇ ਨਾਲ ਜਾਣਗੀਆਂ? ਕਿੰਨਿਆਂ ਦਾ ਤੂੰ ਹੱਕ ਮਾਰ ਕੇ, ਕਿੰਨਿਆਂ ਦਾ ਤੂੰ ਖੂਨ ਪੀ ਕੇ ਇਹ ਧਨ ਇਕੱਠਾ ਕੀਤਾ ਹੋਇਆ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰੂ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਪਾਤਸ਼ਾਹ ਨੇ ਲਿਖ ਕੇ ਦਿੱਤਾ, ਜੇ ਸਿੱਖ ਜੇ ਹਿੰਦੂ ਪਰਾਇਆ ਹੱਕ ਖਾਂਦਾ ਤੇ ਗਾਂ ਖਾਣ ਦੇ ਬਰਾਬਰ ਹੈ, ਤੇ ਜੇ ਮੁਸਲਮਾਨ ਖਾਂਦਾ ਹੈ ਸੂਰ ਖਾਣ ਦੇ ਬਰਾਬਰ ਹੈ, ਤੇ ਜੇ ਸਿੱਖ ਖਾਂਦਾ ਤੇ ਫਿਰ ਮੁਰਦਾ ਖਾਣ ਦੇ ਬਰਾਬਰ ਹੈ। ਦੁਨੀ ਚੰਦ ਸਮਝ ਗਿਆ, ਗੁਰੂ ਦੀ ਸਿੱਖਿਆ ਨੂੰ ਕਮਾ ਲਿਆ, ਆਪਣੇ ਘਰ ਨੂੰ ਧਰਮਸ਼ਾਲਾ ਬਣਾ ਲਏ, ਹਰ ਆਏ ਗਏ ਦੀ ਸੇਵਾ ਵੀ ਕਰਦਾ ਹੈ। ਗੁਰੂ ਨੂੰ ਜੇ ਮੰਨਣ ਲੱਗ ਪਿਆ ਫਿਰ ਗੁਰੂ ਦੀ ਫਿਰ ਨਹੀਂ ਮੰਨੀ। ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਚਲੇ ਜਾਂਦੇ ਨੇ ਸਾਡੇ ਕਲਯੁਗ ਜੀਵਾਂ ਦਾ ਉਧਾਰ ਕਰਨ ਵਾਸਤੇ। ਕਹਿੰਦੇ ਸਮਾਂ ਆਇਆ, ਦੁਨੀ ਚੰਦ ਨੇ ਆਪਣੇ ਪਿਤਰਾਂ ਦਾ ਸਰਾਧ ਕਰਨ ਵਾਸਤੇ ਉਹਨੇ ਆਪਣੇ ਘਰ ਵਿੱਚ ਪ੍ਰੋਗਰਾਮ ਰੱਖਿਆ। ਜਿੰਨੇ ਵੀ ਉਸ ਲਾਹੌਰ ਵਿੱਚ ਬ੍ਰਾਹਮਣ ਪੰਡਤੀ ਉਹਨਾਂ ਨੂੰ ਇਕੱਠਾ ਕੀਤਾ ਗਿਆ, ਛੱਤੀ ਪ੍ਰਕਾਰ ਦੇ ਪਕਵਾਨ ਬਣਾਏ ਤੇ ਪ੍ਰਸ਼ਾਦਾ ਛਕਾਉਣ ਦੀ ਤਿਆਰੀ ਆਰੰਭ ਲਈ। ਭੰਡਾਰਾ ਲਾ ਲਿਆ। ਅਜੇ ਭੰਡਾਰਾ ਖੋਲ੍ਹਣ ਹੀ ਲੱਗਾ ਤੇ ਉਹਦੇ ਆ ਕੇ ਕਿਸੇ ਸਿਪਾਹੀ ਨੇ ਦੱਸਿਆ ਕਿ ਰਾਜਨ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਫਲਾਣੀ ਫਲਾਣੀ ਜਗ੍ਹਾ ਤੇ ਸਾਡੇ ਚ ਰਾਤ ਭੱਜ ਆਏ ਨੇ। ਤੇ ਉਸੇ ਵੇਲੇ ਰਾਜੇ ਨੇ ਨੰਗੇ ਪੈਰੀ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਜਾਂਦੇ ਨੇ, ਕਿਹਾ ਸਤਿਗੁਰ ਮੇਰੇ ਘਰ ਵਿੱਚ ਭੰਡਾਰਾ ਚੱਲ ਰਿਹਾ, ਕਿਰਪਾ ਕਰੋ ਆ ਕੇ ਭੋਗ ਲਾਉਣਾ ਕਰੋ, ਆਰੰਭਤਾ ਕਰਵਾਉਣਾ ਕਰੋ। ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੁਨੀ ਚੰਦ ਦੇ ਘਰ ਗਏ ਤੇ ਅੱਗੇ ਕੀ ਦੇਖਿਆ? ਵੱਡੇ ਵੱਡੇ ਪੰਡਤ, ਵੱਡੇ ਵੱਡੇ ਢਿੱਡਾਂ ਵਾਲੇ, ਜਿਨ੍ਹਾਂ ਨੇ ਭੇਖ ਕੀਤਾ ਹੋਇਆ ਤੇ ਢਿੱਡ ਤੇ ਹੱਥ ਮਾਰਦੇ ਨੇ, ਕਿਹੜੇ ਵੇਲੇ ਹੋਣ ਤੇ ਸਾਨੂੰ ਤਰ੍ਹਾਂ ਤਰ੍ਹਾਂ ਦੇ ਪਕਵਾਨ ਛਕਣ ਨੂੰ ਮਿਲੇ, ਨਾਲੇ ਕੱਪੜੇ ਮਿਲਣ, ਨਾਲ ਚਾਰ ਟਕੇ ਮਿਲਣ, ਨਾਲ ਚਾਰ ਭਾਂਡੇ ਵੀ ਮਿਲਣ। ਤੇ ਪਿਆਰ ਵਾਲੇ ਸਤਿਗੁਰੂ ਜੀ ਨੇ ਨਾ ਇਹ ਚੁਣ ਚਿੰਨ ਕੇ ਰੱਖਿਆ ਇਹਨਾਂ ਨੂੰ। ਮੈਂ ਕਹਿੰਦਾ ਗਜ ਸਾਢੇ ਗਜ ਸਾਢੇ ਤਹਿ ਤਹਿ ਧੋਤੀਆਂ, ਤੇਰੇ ਪਾਏ ਧੱਗ, ਗੱਲੀ ਜਿਨ੍ਹਾਂ ਜਪਮਾਲੀਆਂ, ਲੋਟੇ ਹੱਥ ਮੇ ਪੱਗ, ਓਏ ਹਰ ਕੇ ਸੰਤ ਨ ਆਖੀਐ ਬਾਨਾਰਸ ਕੇ ਠੱਗ। ਇਹ ਠੱਗ ਤੁਰੇ ਫਿਰਦੇ ਨੇ। ਇੱਕ ਹੁੰਦਾ ਚੋਰ, ਉਹ ਹਨੇਰੇ ਦੇ ਵਿੱਚ ਚੋਰੀ ਕਰੇਗਾ। ਇੱਕ ਹੁੰਦਾ ਠੱਗ, ਉਹ ਸਾਹਮਣੇ ਤੁਹਾਡੇ ਤੋਂ ਲੁੱਟ ਕੇ ਲੈ ਜਾਂਦਾ। ਕੰਮ ਦੋਨਾਂ ਦਾ ਸੇਮ ਹੈ। ਤੇ ਪਾਤਸ਼ਾਹ ਨੇ ਲਿਖਿਆ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕਾ ਕੀਆ ਚੰਗਾ ਕਿਉ ਹੋਏ। ਇਹ ਠੱਗ ਨੇ, ਇਹ ਠੱਗਣ ਦੇ ਨੇ। ਜਦੋਂ ਛੱਤੀ ਪ੍ਰਕਾਰ ਦੇ ਭੋਜਨ ਲੈ ਆਉਂਦੇ, ਕਹਿੰਦੇ ਨੇ ਦੁਨੀ ਚੰਦ ਰਾਜਾ ਜਿਹੜਾ ਉਹ ਜਦੋਂ ਪਰੋਸਣ ਲੱਗਾ ਤੇ ਗੁਰੂ ਨਾਨਕ ਪਾਤਸ਼ਾਹ ਕਿਹਾ, ਰਾਜਾ ਰੁਕ ਜਾ ਇੱਕ ਮਿੰਟ, ਇਹ ਕੀ ਕਰਨ ਲੱਗਾ? ਕਹਿੰਦਾ ਜੀ ਮੈਂ ਆਪਣੇ ਪਿੱਤਰਾਂ ਦਾ ਸਰਾਧ ਕਰਨ ਲੱਗਿਆ। ਆਖੋ ਸਤਨਾਮ ਸ਼੍ਰੀ। ਹੁਣ ਗੱਜ ਕੇ ਬੋਲੋ ਪਿਆਰ ਵਾਲਿਓ, ਸਤਨਾਮ ਸ਼੍ਰੀ। ਹੁਣ ਉਹਨਾਂ ਨੇ ਨਹੀਂ ਬੋਲਣਾ ਜਿਨ੍ਹਾਂ ਨੇ ਹੁਣ ਸਰਾਧ ਕੀਤਾ ਕਿ ਬਾਬਾ ਹੁਣ ਤਵਾ ਲਾ ਰਿਹਾ। ਮੈਂ ਸੱਚ ਬੋਲਦਾ ਪਿਆਰਿਓ, ਬੜੇ ਪ੍ਰਚਾਰਕ ਆਏ ਅੱਜ, ਇਹ ਤਾਂ ਬੋਲਣਾ ਹੀ, ਇਹ ਤਾਂ ਸੱਚ ਕਹਿਣਾ ਹੀ ਨਾ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਕਿਹਾ ਇਹ ਕੀ ਕਰਨ ਲੱਗੇ ਹੋ? ਕਹਿੰਦੇ ਜੀ ਇਹਦੇ ਪਿੱਤਰ, ਇਹਦਾ ਦਾਦਾ, ਇਹਦਾ ਪਰਦਾਦਾ, ਇਹਦਾ ਪਿਓ, ਇਹਦੇ ਫਲਾਣੇ ਫਲਾਣੇ, ਉਹ ਸਾਰੇ ਜਿਹੜੇ ਮਰ ਗਏ ਨੇ, ਅਸੀਂ ਪ੍ਰਸ਼ਾਦਾ ਛਕਾਂਗੇ, ਉਹਨਾਂ ਤੱਕ ਪਹੁੰਚ ਜਾਵੇਗਾ।
ਤੇ ਇਹਨਾਂ ਦੇ ਸਾਨੂੰ ਵਸਤਰ ਦੇਣਗੇ, ਸਾਨੂੰ ਭਾਂਡੇ ਦੇਣਗੇ, ਅਸੀਂ ਉਹ ਭਾਂਡੇ ਉਹਦੇ ਪਿੱਤਰ ਲੋਕ ਵਿੱਚ ਪਹੁੰਚਾ ਦਿਆਂਗੇ। ਗਰੁੜ ਪੁਰਾਣ ਹੈ ਪਿਆਰ ਵਾਲਿਓ ਹਿੰਦੂ ਧਰਮ ਦਾ, ਉਹਦੇ ਵਿੱਚ ਲਿਖਿਆ ਹੈ ਕਿ ਤੇਰਾਂ ਮਹੀਨੇ ਦਾ ਸਫ਼ਰ ਲੱਗਦਾ ਹੈ ਆਤਮਾ ਨੂੰ ਪਿੱਤਰ ਲੋਕ ਵਿੱਚ ਪਹੁੰਚਣ ਦਾ। ਪਰ ਗੁਰਬਾਣੀ ਨੇ ਬਿਲਕੁਲ ਖੰਡਨ ਕੀਤਾ ਇਹਦਾ, ਬਿਲਕੁਲ ਖੰਡਨ ਕੀਤਾ, ਬਿਲਕੁਲ ਹੀ ਖੰਡਨ ਕੀਤਾ। ਮਹਾਰਾਜ ਕਹਿੰਦੇ ਨੇ ਵੀ ਜਿਸ ਤਰ੍ਹਾਂ ਦੇ ਕਰਮ ਕੀਤੇ ਉਸ ਤਰ੍ਹਾਂ ਦਾ ਫਲ ਹੈ ਉਹਦੇ ਕੋਲ, ਉਸੇ ਵੇਲੇ ਉਦਾਂ ਦਾ ਫਲ ਮਿਲ ਜਾਂਦਾ, ਉਦਾਂ ਦੀ ਜੂਨ ਮਿਲ ਜਾਂਦੀ ਹੈ। ਉਹ ਕਹਿੰਦੇ ਵੀ ਤੇਰਾਂ ਮਹੀਨੇ ਲੱਗਦੇ ਨੇ ਆਤਮਾ ਨੂੰ, ਪਹਿਲਾਂ ਪਿੱਤਰ ਲੋਕ ਵਿੱਚ ਜਾਂਦੀ ਹੈ, ਉੱਥੇ ਵੇਟ ਕਰਦੀ ਹੈ, ਜਿਵੇਂ ਵੇ ਅੱਡਾ ਬਣਿਆ ਹੋਵੇ, ਉਡੀਕ ਘਰ ਜਿਹਨੂੰ ਅਸੀਂ ਬੋਲਦੇ ਨੇ ਪੰਜਾਬੀ 'ਚ। ਫਿਰ ਉਹਦੇ ਵਿੱਚ ਵਾਰੀ ਆਉਂਦੀ ਹੈ ਧਰਮਰਾਜ ਦੇ ਕੋਲ ਵੀ ਉਹਨੇ ਚੰਗੇ ਕਰਮ ਕੀਤੇ ਜਾਂ ਮਾੜੇ, ਉਹਦਾ ਫੈਸਲਾ ਹੁੰਦਾ। ਜੇ ਚੰਗੇ ਕੀਤੇ ਉਹਨੂੰ ਸਵਰਗ ਭੇਜ ਦਿੰਦੇ ਤੇ ਜੇ ਮਾੜੇ ਕੀਤੇ ਤੇ ਫਿਰ ਨਰਕ ਭੇਜ ਦਿੰਦੇ। ਹੈ ਗੱਲੀ ਬਾਤੀ, ਗੱਲੀ ਅਸੀਂ ਚੰਗੀਆਂ ਆਚਾਰੀ ਬੁਰੀਆਂ। ਗੁਰੂ ਨਾਨਕ ਪਾਤਸ਼ਾਹ ਨੇ ਸਵਾਲ ਕੀਤਾ, ਕਹਿੰਦੇ ਰੁਕ ਜਾਓ। ਕਹਿੰਦੇ ਦੁਨੀ ਚੰਦ, ਤੈਨੂੰ ਪਤਾ ਹੈ ਤੇਰਾ ਬਾਪ ਇਸ ਵੇਲੇ ਕਿੱਥੇ ਹੈ? ਕਹਿੰਦਾ ਮਹਾਰਾਜ ਉਹ ਤੇ ਪਿੱਤਰ ਲੋਕ ਦੇ ਵਿੱਚ ਹੋਵੇਗਾ। ਪੰਡਿਤ ਕਹਿੰਦੇ ਹਾਂ ਜੀ, ਉਹਦਾ ਤਾਂ ਹੁਣ ਹਿਸਾਬ ਕਿਤਾਬ ਹੋ ਗਿਆ, ਉਹ ਸਵਰਗ ਵਿੱਚ ਝੂਟੇ ਲੈ ਰਹੇ ਨੇ। ਜਦੋਂ ਇਹ ਗੱਲ ਹੋਈ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਨੂੰ ਸ਼ਬਦ ਦੀ ਚੋਟ ਦਿੱਤੀ ਪੰਡਤਾਂ ਨੂੰ। ਤੇ ਉਸ ਵੇਲੇ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਗਿਆ, ਦੁਨੀ ਚੰਦ, ਤੇਰਾ ਬਾਪ ਬਘਿਆੜ ਦੀ ਜੂਨੇ ਪਿਆ, ਫਲਾਣੀ ਫਲਾਣੀ ਜਗ੍ਹਾ ਤੇ ਬੈਠਾ ਪਿਆ, ਬਜ਼ੁਰਗ ਹੋ ਗਿਆ, ਸ਼ਿਕਾਰ ਨਹੀਂ ਉਹਦੇ ਕੋਲ ਹੁੰਦਾ, ਕਈਆਂ ਦਿਨਾਂ ਦਾ ਭੁੱਖਾ ਬੈਠਾ ਪਿਆ, ਜਾ ਜਾ ਕੇ ਮਿਲ ਲੈ ਆਪਣੇ ਬਾਪ ਨੂੰ। ਜਦੋਂ ਦੁਨੀ ਚੰਦ ਨੇ ਇਹ ਗੱਲ ਸੁਣੀ, ਹੱਥੋਂ ਥਾਲ ਡਿੱਗ ਗਿਆ। ਪੰਡਤ ਹੈਰਾਨ, ਇਹ ਕਿਵੇਂ? ਤੇ ਪਿਆਰ ਵਾਲਿਓ, ਉਸ ਵੇਲੇ ਦੁਨੀ ਚੰਦ ਨੇ ਬੇਨਤੀ ਕੀਤੀ ਵੀ ਮਹਾਰਾਜ ਉਹ ਬਘਿਆੜ ਬੋਲੇ? ਕਹਿੰਦੇ ਹਾਂ ਬੋਲੇਗਾ, ਤੂੰ ਜਾ ਤੇ ਸਹੀ। ਨਾਲ ਪੰਡਤ ਚੱਲਦੇ ਨੇ ਪਿਆਰ ਵਾਲਿਓ। ਫਿਰ ਉਸ ਵੇਲੇ ਸਵਾਲ ਕੀਤਾ, ਦੁਨੀ ਚੰਦ ਨੇ ਕਿਹਾ ਵੀ ਮੇਰਾ ਬਾਪ ਬੜਾ ਧਰਮੀ ਸੀ, ਬੜਾ ਪੂਜਾ ਪਾਠ ਕਰਨ ਵਾਲਾ ਸੀ, ਇਹ ਸ਼ੇਰ ਦੀ ਜੂਨੇ ਕਿੱਥੇ ਪੈ ਗਿਆ? ਇਹ ਤੇ ਮੁਕਤ ਹੋਣਾ ਚਾਹੀਦਾ ਸੀ। ਤੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਹੁਣ ਇਹ ਆਪਣੇ ਬਾਪ ਕੋਲ ਹੀ ਪੁੱਛ ਲਈਏ ਸਵਾਲ, ਹੁਣ ਤੇ ਤੈਨੂੰ ਆਪ ਹੀ ਜਵਾਬ ਦੇ ਦੇਗਾ। ਜਦੋਂ ਪੁੱਛਿਆ, ਬਘਿਆੜ ਦੇ ਕੋਲ ਗਿਆ, ਉਹ ਬਜ਼ੁਰਗ ਹੋਇਆ ਪਿਆ, ਤੁਰਿਆ ਜਾਂਦਾ ਨਹੀਂ, ਦੰਦ ਜਿਹੜੇ ਖਾਣ ਵਾਲੇ ਉਹ ਟੁੱਟ ਜਾਂਦੇ ਨੇ। ਬਘਿਆੜ ਦੇ ਕੋਲ ਜਾ ਕੇ ਬੇਨਤੀ ਕਰਦਾ ਤੇ ਕਹਿੰਦੇ ਬਘਿਆੜ ਬੋਲ ਪੈਂਦਾ।
ਜਦੋਂ ਬਘਿਆੜ ਬੋਲਿਆ, ਕਹਿੰਦਾ ਮੈਂ ਇੰਨੇ ਦਿਨਾਂ ਤੋਂ ਭੁੱਖਾ ਬੈਠਾ, ਮੇਰੇ ਕੋਲ ਸ਼ਿਕਾਰ ਨਹੀਂ ਹੁੰਦਾ।
ਛੱਬੀ ਤਰੀਕ ਹੋਣਾ।
ਕਿਹਾ ਪਿਤਾ ਜੀ ਤੁਸੀਂ ਤਾਂ ਬੜੇ ਧਰਮੀ ਸੀ, ਤੁਸੀਂ ਤਾਂ ਬੜੀ ਬੰਦਗੀ ਕਰਦੇ ਸੀ, ਫਿਰ ਤੁਸੀਂ ਕਿਵੇਂ ਜੂਨ ਦੇ ਵਿੱਚ ਪੈ ਗਏ?
ਨਹੀਂ, ਬਾਬਾ ਜੀ ਦਾ ਗ੍ਰੰਥੀ
ਮੈਂ ਤੇ ਹਰ ਸਾਲ ਪੰਡਤਾਂ ਨੂੰ ਤੁਹਾਡੇ ਸ਼ਰਾਧ ਕਰਦਾ, ਵਸਤਰ ਭੇਜਦਾ, ਭਾਂਡੇ ਦਿੰਦਾ, ਧਨ ਦਿੰਦਾ ਵੀ ਤੁਹਾਡੇ ਤੱਕ ਪਹੁੰਚ ਜਾਵੇ, ਕੀ ਤੁਹਾਡੇ ਤੱਕ ਕੁਝ ਨਹੀਂ ਪਹੁੰਚਿਆ?
ਗ੍ਰੰਥੀ ਡੇਟ ਰਹਿੰਦਾ ਜੀ।
ਕਹਿੰਦਾ ਜੇ ਪਹੁੰਚਦਾ ਹੁੰਦਾ ਤੇ ਮੈਂ ਇਸ ਹਾਲਤ ਵਿੱਚ ਹੁੰਦਾ। ਤੇ ਪਿਆਰ ਵਾਲੇ ਉਸ ਵੇਲੇ ਬੋਲਦਾ, ਕਹਿੰਦੇ ਪਿਤਾ ਜੀ ਫਿਰ ਇਸ ਜੂਨ 'ਚ ਕਿਵੇਂ ਆ ਗਏ? ਕਹਿੰਦਾ ਜਦੋਂ ਮੈਂ ਮਰਨ ਲੱਗਾ ਸੀ ਨਾ, ਸੁਣਿਓ ਗੱਲ ਧਿਆਨ ਨਾਲ ਹੁਣ ਪਿਆਰਿਓ, ਕਹਿੰਦਾ ਜਦੋਂ ਮੇਰਾ ਅਖੀਰਲੇ ਸਵਾਸਾਂ ਦਾ ਸਮਾਂ ਆਇਆ ਤੇ ਕਹਿੰਦਾ ਗੁਆਂਢ ਵਿੱਚ ਮਾਸ ਪੱਕਦਾ ਪਿਆ ਸੀ, ਮਾਸ ਪੱਕਦਾ ਪਿਆ ਸੀ, ਤੇ ਮੇਰੇ ਮਨ ਦੇ ਵਿੱਚ ਆ ਗਿਆ ਵੀ ਕਿਤੇ ਦੋ ਬੋਟੀਆਂ ਕਿਤੇ ਮਿਲ ਜਾਣ ਨਾ, ਮਰਨ ਦਾ ਵੀ ਸਵਾਦ ਆ ਜੀ। ਆਖੋ ਸਤਨਾਮ ਸ਼੍ਰੀ। ਇਹ ਸਵਾਦ ਹੀ ਮਾਰਦੇ ਨੇ ਹੁਣ ਸਾਨੂੰ, ਇਹ ਸਵਾਦਾਂ ਨੇ ਹੀ ਸਾਨੂੰ ਬਿਮਾਰ ਬਣਾਇਆ, ਇਹਨਾਂ ਸਵਾਦਾਂ ਨੇ ਸਾਡਾ ਨੁਕਸਾਨ ਕੀਤਾ। ਕਹਿੰਦੇ ਉਸ ਵੇਲੇ ਉਹਦੀ ਵਾਸ਼ਨਾ ਕਰਕੇ ਉਹਦਾ ਧਿਆਨ ਮਾਸ ਵਿੱਚ ਚਲੇ ਜਾਂਦਾ, ਜਿੱਥੇ ਧਿਆਨ ਜਾਂਦਾ ਉਸ ਤਰ੍ਹਾਂ ਦਾ ਤੁਹਾਨੂੰ ਜਨਮ ਮਿਲ ਜਾਂਦਾ। ਇਹ ਬਾਣੀ ਅਗਵਾਈ ਭਰਦੀ ਹੈ ਜੀ। ਮੈਂ ਇੱਕ ਦੋ ਉਦਾਹਰਨ ਦੇ ਕੇ ਗਾਂਹ ਨੂੰ ਤੁਰ ਪੈਣਾ। ਜਿਸ ਤਰ੍ਹਾਂ ਦਾ ਬੰਦਾ ਕਰਮ ਕਰਦਾ ਉਹਦਾ ਉਸ ਤਰ੍ਹਾਂ ਦਾ ਸੁਭਾਅ ਬਣ ਜਾਂਦਾ। ਜਿਸ ਤਰ੍ਹਾਂ ਦਾ ਉਹਦਾ ਕਰਮ ਹੋਵੇ ਉਹਦਾ ਸੁਭਾਅ ਬਣ ਜਾਂਦਾ। ਜਿਹੜਾ ਬੰਦਾ ਕੱਪੜੇ ਦਾ ਕੰਮ ਕਰਦਾ ਨਾ, ਪਿਆਰ ਵਾਲੇ ਅੱਖਾਂ ਮੀਟ ਕੇ ਵੀ ਪੱਟ ਜਾਣਗੀਆਂ, ਉਹਨੂੰ ਪੂਰਾ ਬਰਾਬਰ ਤੇ ਕੱਟਣਾ ਉਹਨਾਂ ਨੇ, ਸੁਭਾਅ ਹੈ ਨਾ ਉਹਦਾ, ਚੜ੍ਹ ਗਿਆ ਉਹਨਾਂ ਦੇ ਹੱਥਾਂ ਤੇ। ਤੇ ਜਿਹੜੇ ਬੰਦਗੀ ਕਰਨ ਵਾਲੇ ਆ ਉਹ ਅੱਠੇ ਪਹਿਰ ਭਾਵੇਂ ਜੋ ਮਰਜ਼ੀ ਕਰਮ ਕਰਦੇ ਰਹਿਣਗੇ, ਪਰ ਉਹਦਾ ਸੁਭਾਅ ਹੈ, ਉਹਦਾ ਧਿਆਨ ਲੱਗਾ ਹੀ ਰਹਿਣਾ। ਤੇ ਜਿਨ੍ਹਾਂ ਦਾ ਧਿਆਨ ਹੁਣ ਹੋਰ ਚੀਜ਼ਾਂ ਵਿੱਚ ਫਸ ਗਿਆ, ਮਾਇਆ 'ਚ ਫਸ ਗਿਆ ਜਾਂ ਹੋਰ ਚੀਜ਼ਾਂ ਦੇ ਵਿੱਚ ਫਸ, ਮਾਇਆ ਕੱਲੀ ਪੈਸੇ ਨਹੀਂ ਹੈਗੇ, ਮਾਇਆ ਉਹ ਹੈ ਜਿਹੜੀ ਮੋਹ ਲੈਂਦੀ ਹੈ। ਸਭ ਤੋਂ ਵੱਧ ਤੁਹਾਡੇ ਸਰੀਰ ਨੇ ਮੋਹਿਆ, ਸਾਰਾ ਜ਼ੋਰ ਹੀ ਲਾ ਦਿੱਤਾ ਸਰੀਰ ਨੂੰ ਸਵਾਰਨ ਤੇ। ਜਿੰਨੇ ਅੱਜ ਬਿਊਟੀ ਪਾਰਲਰ ਬਣ ਗਏ ਨੇ, ਜੇ ਕਿਤੇ ਸਾਡੇ ਮਨੋਵਿਗਿਆਨਕ ਦੇ ਕੇਂਦਰ ਬਣਦੇ ਤੇ ਜੇ ਜਿੰਨੇ ਸਾਡੇ ਘਰਾਂ ਦੇ ਵਿੱਚ ਕਲੇਸ਼ ਹੈ ਨਾ ਪਿਆਰ ਵਾਲੇ, ਉਹ ਖਤਮ ਹੋ ਜਾਣੇ ਹੁਣ, ਕਦੇ ਸਾਨੂੰ ਸੋਝੀ ਦੇਣ ਵਾਸਤੇ ਆ ਜਾਣ। ਅਸੀਂ ਤਨ ਨੂੰ ਸਵਾਰਨ ਤੇ ਜ਼ੋਰ ਦਿੱਤਾ, ਮਨ ਨੂੰ ਨਹੀਂ। ਤੇ ਪਾਤਸ਼ਾਹ ਦਾ ਬਚਨ ਆਂਦਾ ਅੰਤ ਵੱਲ ਅਵਤਰੈ। ਕਹਿੰਦੇ ਜੀ ਮਰਨ ਵੇਲੇ ਧਿਆਨ ਮਾਇਆ 'ਚ ਰਹਿ ਗਿਆ ਤੇ ਫਿਰ ਕੀ ਹੋਇਆ? ਸੱਪ ਦੀ ਜੂਨ ਮਿਲ ਗਈ। ਜੇ ਇਸਤਰੀ 'ਚ ਰਹਿ ਗਿਆ ਫਿਰ ਵੇਸ਼ਵਾ ਦੀ ਜੂਨ ਮਿਲ ਗਈ। ਜੇ ਪੁੱਤਰਾਂ 'ਚ ਧਿਆਨ ਰਹਿ ਗਿਆ ਫਿਰ ਸੂਰਨੀ ਦੀ ਜੂਨ ਮਿਲ ਗਈ। ਖਾ ਹੁਣ ਗੰਦ ਦੇ ਪੈਦਾ ਕਰੀ ਜਾ ਬੱਚੇ, ਉਹ ਛੇ ਮਹੀਨਿਆਂ ਬਾਅਦ ਪ੍ਰੈਗਨੈਂਟ ਹੋ ਜਾਂਦੀ ਹੈ, ਅੱਠ ਅੱਠ ਦਸ ਦਸ ਬੱਚੇ ਦੇ ਦਿੰਦੀ ਹੈ। ਤੇ ਜੇ ਕਿਤੇ ਧਿਆਨ ਮੰਦਿਰਾਂ ਵਿੱਚ ਰਹਿ ਗਿਆ, ਘਰ ਵਿੱਚ ਰਹਿ ਗਿਆ, ਬਣ ਫਿਰ ਪ੍ਰੇਤ।
ਤੇ ਜੇ ਕਿਤੇ ਧਿਆਨ ਰੱਬ ਦੇ ਨਾਮ ਵਿੱਚ ਆ ਗਿਆ ਨਾ, ਅੰਤ ਸਮੇਂ ਜੋ ਨਾਰਾਇਣ ਸਿਮਰੈ ਪਤਿਤ ਲੋਚਨ ਤੇ ਨਰ ਮੁਕਤਾ ਪੈਗੰਬਰ ਵਾਕੈ ਹਿਰਦੈ ਵਸੈ। ਉਹ ਆਪ ਤੇ ਮੁਕਤ ਹੋਇਆ ਹੀ ਹੋਇਆ, ਕੁਲਾਂ ਵੀ ਤਾਰ ਗਿਆ। ਆਖੋ ਸਤਨਾਮ ਸ਼੍ਰੀ। ਹੁਣ ਧਿਆਨ ਉਹਦਾ ਲੱਗਾ ਪੇਸੀਆਂ ਵੱਲ ਤੇ ਉਹਨੂੰ ਉਸੇ ਤਰ੍ਹਾਂ ਦੀ ਜੂਨ ਮਿਲ ਗਈ। ਤੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਦੁਨੀ ਚੰਦ, ਤੇਰੇ ਕੀਤੇ ਹੋਏ ਸ਼ਰਾਧ, ਤੇਰੇ ਕੀਤੇ ਹੋਏ ਕਰਮ ਕਾਂਡ ਵਿਅਰਥ ਹੋ ਗਏ ਨੇ। ਤੂੰ ਦੁਨੀਆ ਦੀ ਸੇਵਾ ਕਰਨੀ ਹੈ, ਵਿੱਚ ਦੁਨੀਆ ਸੇਵ ਕਮਾਈ ਹੈ ਤਾਂ ਦਰਗਾਹ ਬੈਸਣ ਪਾਈ ਹੈ, ਪਰ ਸੇਵਾ ਕਰਨ ਦਾ ਮਰ ਕਹਿੰਦੇ ਨੇ ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪਰ ਕੇ ਬੁਝੀਐ, ਅਕਲੀ ਕੀਜੈ ਦਾਨ। ਇੱਕ ਗੱਲ ਮੈਂ ਹੋਰ ਕਹਿਣ ਲੱਗਾ, ਧਿਆਨ ਰੱਖਿਓ ਪਿਆਰਿਓ। ਸਾਡੇ ਰਹਿਤਨਾਮੇ ਵਿੱਚ ਲਿਖਿਆ ਹੈ ਕਿ ਜਿਹੜਾ ਦਾਨ ਹੈ ਨਾ, ਦਾਨ, ਜੇ ਅਸੀਂ ਦਾਨ ਵੇਸ਼ਵਾ ਨੂੰ ਦਾਨ ਦਿੰਦੇ ਹਾਂ, ਭਾਈ ਚੰਪਾ ਜੀ ਨੇ ਲਿਖਿਆ ਵੇਸ਼ਵਾ ਨੂੰ, ਜੇ ਅਸੀਂ ਦਾਨ ਵੇਸ਼ਵਾ ਨੂੰ ਦਿੰਦੇ ਹਾਂ ਜਾਂ ਦਾਨ ਅਸੀਂ ਨਸ਼ਾ ਕਰਨ ਵਾਲੇ ਨੂੰ ਦਿੰਦੇ ਹਾਂ ਜਾਂ ਅਸੀਂ ਦਾਨ ਜਹਾਨਤ ਕਰਨ ਵਾਲੇ ਨੂੰ ਦਿੰਦੇ ਹਾਂ, ਤੇ ਪਾਤਸ਼ਾਹ ਕਹਿੰਦੇ ਨੇ ਸੂਰ ਦੀ ਜੋਨ ਭੁਗਤਣੀ ਪਏਗੀ। ਫਿਰ ਸੂਰ ਦੀ ਜੋਨ ਭੁਗਤਣੀ ਪਏਗੀ। ਦਾਨ ਕਰਨਾ, ਦਾਨ ਉੱਥੇ ਕਰਨਾ ਜਿੱਥੇ ਲੋੜ ਹੈ। ਗੁਰੂ ਘਰ ਵਿੱਚ ਲੈ ਕੇ ਜਦੋਂ ਅਸੀਂ ਰਸਤ ਗੁਰੂ, ਗੁਰੂ ਨਾਨਕ ਪਾਤਸ਼ਾਹ ਨੇ ਵੀਹ ਰੁਪਏ ਦਾ ਲੰਗਰ ਲਾਇਆ, ਅੱਜ ਵੀ ਸੰਗਤ ਦਾ ਹੀ ਲੰਗਰ ਚੱਲਦਾ ਪਿਆ।
ਪੰਜ ਦਾ ਇੱਕ ਬਣਾਉਣਾ ਬਣ ਜਾਏਗਾ ਤੇ ਇੱਥੇ ਪੰਜ ਸੌ ਕਰ ਦੇਣਾ।
ਅਸੀਂ ਪਿਆਰਿਓ ਪੰਜ ਪਿਆਰਿਆਂ ਨੂੰ ਪ੍ਰਸ਼ਾਦਾ ਛਕਾਉਣਾ ਬਹੁਤ ਵਧੀਆ ਗੱਲ ਹੈ, ਪਰ ਮਨ 'ਚ ਇਹ ਨਾ ਰੱਖੀਏ ਅਸੀਂ ਸਰਾਧ ਮਨਾਉਣੇ ਆ। ਇਹ ਵਿਅਰਥ ਹੈ। ਗੁਰੂ ਨਾਨਕ ਨੇ ਇਸ ਚੀਜ਼ ਦਾ ਵਿਰੋਧ ਕੀਤਾ ਹੈ ਤੇ ਡਟ ਕੇ ਕੀਤਾ ਹੈ। ਸਾਨੂੰ ਇਹਨਾਂ ਚੀਜ਼ਾਂ ਚੋਂ ਬਾਹਰ ਕੱਢਿਆ, ਅਸੀਂ ਨਿਕਲਣਾ, ਤੇ ਜੇ ਅਸੀਂ ਇੱਥੇ ਹੀ ਖੜੇ ਰਹੇ ਤੇ ਫਿਰ ਕੋਈ ਫਾਇਦਾ ਨਹੀਂ ਹੈ। ਕਿਆ ਪੜੀਐ ਕਿਆ ਗੁਣੀਐ ਕਿਆ ਵੇਦ ਪੁਰਾਣਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ। ਤੇ ਜੇ ਸਹਿਜ ਹੀ ਨਹੀਂ ਮਿਲਿਆ, ਗੁਰੂ ਤੇ ਭਰੋਸਾ ਨਹੀਂ ਆਇਆ, ਤੇ ਫਿਰ ਪਿਆਰ ਵਾਲੇ ਫਿਰ ਤੇ ਵਿਅਰਥ ਹੀ ਚਲਾ ਗਿਆ ਨਾ, ਫਿਰ ਤਾਂ ਸਮਾਂ ਹੀ ਅਜਾਇਆ ਗਵਾਇਆ। ਆਪਣੀ ਮਨ ਦੀ ਭਾਵਨਾ ਬਣਾਓ। ਪ੍ਰਧਾਨ ਸਾਹਿਬ ਜੀ ਹਰ ਵਾਰੀ ਬੇਨਤੀ ਕਰਦੇ ਨੇ ਇੱਕ ਵੀ ਭਾਵੇਂ ਤੁਸੀਂ ਪਾਈਆ ਦਾਲ ਹੀ ਲੈ ਆਓ, ਪਾਈਆ ਆਟਾ ਹੀ ਲੈ ਆਓ, ਗੁਰੂ ਦੇ ਲੰਗਰਾਂ ਵਿੱਚ ਪਾਓਗੇ ਨਾ, ਤੁਹਾਡੇ ਘਰ ਬਰਕਤਾਂ ਰਹਿਣਗੀਆਂ। ਕਿਉਂਕਿ ਗੁਰੂ ਦਾ ਬਚਨ ਹੈ ਦਸਵੰਧ ਕੱਢਣਾ, ਹਰ ਸਿੱਖ ਨੇ ਦਸਵੰਧ ਕੱਢਣਾ। ਇੱਕ ਮੈਂ ਬੇਨਤੀ ਹੋਰ ਕਰਨ ਲੱਗਾ, ਮੇਰਾ ਨਿੱਜੀ ਤਜਰਬਾ ਹੈ ਪਿਆਰ ਵਾਲਿਓ, ਜੇ ਤੁਸੀਂ ਦਸਵੰਧ ਗੁਰੂ ਦੇ ਘਰ ਲਈ ਕੱਢ ਲੋਗੇ ਨਾ, ਤੇ ਜਿੰਨੇ ਡਾਕਟਰਾਂ ਦੇ ਲੱਗ ਰਹੇ ਆ, ਜਿੰਨੇ ਥਾਣਿਆਂ ਕਲੇਸ਼ਾਂ ਦੇ ਵਿੱਚ ਲੱਗ ਰਹੇ ਆ ਨਾ, ਉਹ ਨਹੀਂ ਲੱਗਣੇ ਫਿਰ,
ਆਇਆ ਮੈਂ ਇੱਕ ਮਿੰਟ।
ਉਹ ਨਹੀਂ ਲੱਗਣੇ। ਤੇ ਜੇ ਗੁਰੂ ਦਾ ਦਸਵੰਧ ਨਹੀਂ ਕੱਢਦੇ ਤੇ ਫਿਰ ਪਿਆਰ ਵਾਲੇ ਸਤਿਗੁਰੂ ਜੀ ਸਮਝਾਉਂਦੇ ਨੇ, ਕਹਿੰਦੇ ਨੇ ਫਿਰ ਇਹ ਤੂਣਾ ਚੂਣਾ ਹੋ ਕੇ ਬਾਹਰ ਨਿਕਲਣਾ।
ਇਹ ਵੀ ਹੋ ਗਿਆ, ਇਹ ਵੀ ਹੋ ਗਿਆ।
ਜੇ ਤੁਸੀਂ ਦਾਨ ਕਰਨਾ ਗੁਰੂ ਘਰ ਵਿੱਚ ਦਵੋ, ਲੋੜਵੰਦ ਖਾਲਸੇ ਨੂੰ ਦਵੋ,
ਇਹ ਕਰ ਅੰਮ੍ਰਿਤ ਹੀ ਲੱਗਣਾ।
ਦਿੱਤਾ ਹੋਇਆ ਦਾ ਪ੍ਰਵਾਨ ਹੋਵੇ, ਲੋੜਵੰਦ ਨੂੰ ਦਵੋ। ਪਰ ਸਤਿਗੁਰੂ ਜੀ ਨੇ ਸਾਨੂੰ ਸਮਝਾਇਆ ਇਹ ਵਹਿਮਾਂ ਭਰਮਾਂ ਚ ਨਾ ਪਾਇਓ। ਇੱਕ ਹੋਰ ਮੈਂ ਬੇਨਤੀ ਕਰਨ ਲੱਗਾ, ਸਮਾਪਤੀ ਵੱਲ ਆ ਚੱਲਾਂ, ਮੇਰੇ ਪੰਜ ਮਿੰਟ ਰਹਿ ਗਏ ਨੇ। ਅਗਲੇ ਦਿਨ ਨਾ ਕੋਈ ਦੋ ਚਾਰ ਦਿਨਾਂ ਵਿੱਚ ਮੈਂ ਸੁਣਿਆ, ਕਹਿੰਦੇ ਵਰਤ ਆ ਰਿਹਾ ਕਰਵਾ ਚੌਥ ਦਾ, ਜਿਹ 'ਚੋਂ ਲੰਮੀ ਪਤੀ ਦੀ ਕਹਿੰਦੇ ਲੰਮੀ ਉਮਰ ਹੁੰਦੀ ਹੈ। ਗੱਜ ਕੇ ਬੋਲੋ ਪਿਆਰੇ, ਲੰਮੀ ਉਮਰ ਹੁੰਦੀ ਹੈ। ਇਹ ਗੱਲ ਸਾਇੰਸ ਨੇ ਮੰਨਿਆ ਹੈ, ਜੇ ਇੱਕ ਇੰਚ ਵੀ ਕੱਦ ਨਹੀਂ ਵੱਧ ਸਕਦਾ, ਉਮਰ ਕਿੱਥੋਂ ਵੱਧ ਜਾਏਗੀ?
ਹੁਣ ਮੈਂ ਕਰਦਾ ਸੀ ਸੁਖਮਨੀ ਸਾਹਿਬ ਕਰੀ ਜਾਂਦੇ
ਗੁਰੂ ਨਾਨਕ ਭਗਤ ਕਬੀਰ ਜੀ ਦਾ ਬਚਨ ਆਉਂਦਾ ਹੈ, ਕਬੀਰ ਹਰ ਕਾ ਸਿਮਰਨ ਛਾੜ ਕੈ ਅਹੋਈ ਰਾਖੈ ਨਾਲ, ਗਧੀ ਹੋਏ ਕੈ ਅਵਤਰੈ ਭਾਰ ਸਹਿ ਮਨ ਚਾਰ। ਕਹਿੰਦੇ ਵੀ ਜੇ ਹਰੀ ਪਰਮੇਸ਼ਰ ਦਾ ਸਿਮਰਨ ਛੱਡ ਕੇ, ਬਾਣੀ ਨੂੰ ਛੱਡ ਕੇ, ਸੱਚੇ ਗੁਰੂ ਦੀ ਸੰਗਤ ਛੱਡ ਕੇ ਜੇ ਇਹਨਾਂ ਭਰਮ ਕਰਮ ਕਾਂਡਾਂ ਦੇ ਵਿੱਚ ਪੈ ਜਾਂਦੀਆਂ ਫਿਰ ਕੀ ਹੋਏਗਾ? ਕਹਿੰਦੇ ਫਿਰ ਗਧੀ ਦਾ ਜਨਮ ਮਿਲ ਜਾਏਗਾ, ਫਿਰ ਭਾਰ ਹੀ ਸਹੇਗੀ। ਛੋੜੈ ਅੰਨ ਕਰੈ ਪਖੰਡ, ਨਾ ਓਏ ਸੁਹਾਗਣ ਨਾ ਓਏ ਰੰਡ। ਮਾਰੇ ਕਹਿੰਦੇ ਵੀ ਨਾ ਸੁਹਾਗਣ ਹੈ ਨਾ ਰੰਡ ਹੈ। ਇਸ ਕਰਕੇ ਭਾਈ ਇਹਨਾਂ ਵਹਿਮਾਂ ਪਖੰਡਾਂ ਚੋਂ ਨਿਕਲੋ। ਇੱਕ ਦਿਨ ਮਹੀਨੇ ਦੇ ਵਿੱਚ ਭੁੱਖੇ ਰਹਿਣਾ ਚਾਹੀਦਾ, ਸਿਹਤ ਲਈ ਚੰਗਾ ਹੈ, ਪਰ ਇਹ ਮਨ ਦੇ ਵਿੱਚ ਨਾ ਰੱਖੋ ਵੀ ਪਤੀ ਦੀ ਉਮਰ ਲੰਮੀ ਹੋ ਜਾਣੀ ਹੈ। ਇਹ ਬਿਲਕੁਲ ਸਾਨੂੰ ਗੁਰੂ ਨਾਨਕ ਬਾਬਾ ਇਹਨਾਂ ਚੀਜ਼ਾਂ ਚੋਂ ਕੱਢਿਆ। ਅਸੀਂ ਗੁਰੂ ਦੇ ਸਿੱਖ ਤਾਂ ਹੈ ਜੇ ਗੁਰੂ ਦੀ ਗੱਲ ਨੂੰ ਮੰਨ ਲਿਆ। ਸਤਿਗੁਰ ਕੀ ਬਾਣੀ ਸਤ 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 ਕਰ ਜਾਣੋ ਗੁਰ ਸਿੱਖੋ, ਹਰ ਕਰਤਾ ਮੂੰਹ ਆਪ ਕਢਾਏ। ਇਹ ਗੁਰੂ ਦੀ ਬਾਣੀ ਹੈ, ਧੁਰ ਕੀ ਬਾਣੀ ਹੈ, ਤਿਨ ਸਗਲੇ ਚਿੰਤ ਮਿਟਾਈ। ਬਾਣੀ ਵਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ ਹੋਏ। ਇਹ ਕਿਤੇ ਸਧਾਰਨ ਬੰਦੇ ਦੀ ਬਾਣੀ ਥੋੜੀ ਹੈ। ਇਸ ਕਰਕੇ ਭਾਈ ਆਪ ਜੀ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਹੈ, ਭਾਈ ਸਾਹਿਬ ਜੀ ਬੜੇ ਸਤਿਕਾਰਯੋਗ ਨੇ, ਉਹ ਸ਼ਬਦ ਪੜ੍ਹਨਗੇ, ਵੈਸੇ ਵੀ ਉਹ ਉਸ ਹਿਸਾਬ ਦੇ ਸ਼ਬਦ ਪੜ੍ਹਦੇ ਨੇ ਜਿਹੜੇ ਗਿਣਵਾਰ ਹੋਣ। ਫਿਰ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਕਬੀਰ ਸਾਹਿਬ ਜੀ ਦਾ ਸ਼ਬਦ ਹੈ ਨਾ, ਉਹ ਜ਼ਰੂਰ ਪੜ੍ਹਨ, ਸੰਗਤ ਨੂੰ ਇਸ ਚੀਜ਼ ਦਾ ਗਿਆਨ ਜ਼ਰੂਰ ਕਰਾਉਣ।
ਤੇ ਇਹ ਮੇਰੀ ਬੇਨਤੀ ਪ੍ਰਵਾਨ ਕਰਿਓ ਪਿਆਰਿਓ, ਜੀਂਦੇ ਜੀ ਸੇਵਾ ਕਰੋ। ਜੇ ਤੁਸੀਂ ਸੇਵਾ ਕਰੋਗੇ, ਤੁਹਾਡੇ ਬੱਚੇ ਵੀ ਤੁਹਾਡੀ ਸੇਵਾ ਕਰਨਗੇ। ਤੇ ਜੇ ਬਾਪ ਵਿਹੜੇ 'ਚ ਬਹਿ ਕੇ ਸ਼ਰਾਬ ਦੀ ਸ਼ਰਾਬ ਦੀ ਬੋਤਲ ਖੋਲ ਕੇ ਬੈਠੇਗਾ ਨਾ, ਤੇ ਬੱਚੇ ਅਗਲੇ ਦਿਨ ਪਾਣੀ ਦੀ ਬੋਤਲ ਲੈ ਕੇ ਬਹਿ ਜਾਣਗੇ, ਨਕਲ ਤੇ ਕਰਨਗੇ ਹੀ ਨਾ। ਤੇ ਜੇ ਬਾਪ ਸੇਵਾ ਕਰੇਗਾ, ਸਿਮਰਨ ਕਰੇਗਾ, ਬਾਣੀ ਪੜ੍ਹੇਗਾ, ਤੁਹਾਡਾ ਬੱਚਾ ਵੀ ਸਿਮਰਨ ਕਰੇਗਾ, ਬਾਣੀ ਪੜ੍ਹੇਗਾ। ਜੇ ਤੁਸੀਂ ਆਪਣੇ ਬਾਪ ਦੀ ਸੇਵਾ ਕਰੋ, ਤੁਹਾਡੇ ਬੱਚੇ ਵੀ ਸੇਵਾ ਕਰਨਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ।